ਨੂੰ ਗਲੇ ਰੱਖੇ ਉੱਥੇ ਲੈ ਜੂੰਗਾ।
ਤੱਕ ਦੋ।
ਆ ਤਾਂ ਲੱਗ
ਫੋਟੋ ਤਾਰ, ਫੋਟੋ ਬਣਾ ਕੇ ਰੱਖਣੀ ਹੁੰਦੀ।
ਇੱਥੇ ਵੀਰੇ ਹੋਈ ਹੈ ਸੱਤੇ ਦੀ ਡੈਥ। ਆ ਮੈਂ ਦਿਖਾਉਣਾ ਜਿੱਥੇ ਤਾਰ ਲੱਗੀ ਹੈ। ਬਹੁਤ ਭਾਈ ਨੁਕਸਾਨ ਹੋ ਗਿਆ, ਮੇਰੇ ਤਾਂ ਸਾਰਾ ਕੁਝ ਪੱਟਿਆ ਗਿਆ। ਆਹ ਤਾਰ ਤੀ, ਆਹ ਜਿਹੜੀ ਨੀਲੀ ਤਾਰ ਹੈ, ਇਹਨੂੰ ਇਹਦੇ ਗੈਲ ਜੋੜਨਾ ਤਾਂ ਇਹਦੇ ਵਿੱਚ ਕਰੰਟ ਆ ਗਿਆ। ਜਿਹੜੀ ਆਹ ਤਾਰ ਹੈ ਨਾ, ਆਹ ਤਾਰ ਮੂਹਰੇ ਤੇ ਲੋਹੇ ਦੀ ਟੁੱਟੀ ਹੈ ਨਾ ਮੂਹਰੇ ਤੇ, ਆਹ ਨੀਲੀ ਦੇ ਗੈਲ ਤੇ, ਆਹ ਨੀਲੀ ਦੇ ਗੈਲ ਤੇ ਇਹ ਤਾਰ ਗੈਲ ਜੋੜਨੀ ਤੀ, ਇਹ ਟੁੱਟੀ ਵੀ ਤੀ ਤਾਰ। ਜਾਂ ਇਹਨੂੰ ਫੜ ਕੇ ਉਹਨੂੰ ਹੱਥ ਪਾਇਆ ਉਹਦੇ ਵਿੱਚ, ਜਦੇ ਹੱਥ 'ਚ ਕਰੰਟ ਆ ਗਿਆ, ਪੂਰਾ ਗਿਰਿਆ ਪਿਆ ਤਾਂ। ਤਾਂ ਕੋਲ ਬਈਏ ਗੰਨਾ ਕੱਢਦੇ ਤੇ ਉਹਨਾਂ ਨੇ ਦੇਖ ਲਿਆ। ਆਹ ਸਾਹਮਣੇ ਗੰਨਾ ਕੱਢਦੇ ਤੇ ਲਾ ਕੇ, ਆਹ ਉਰੇ ਗੰਨਾ ਕੱਢਦੇ ਸੀ ਜਿੱਥੇ ਤਵੀਆਂ ਖੜੀਆਂ। ਭਾਈ ਬਹੁਤ ਕੰਮ ਖਰਾਬ ਹੋ ਗਿਆ। ਮੋਟਰ ਦੇਖ ਲਓ ਕਿੰਨੀ ਸਜਾਈ ਵੀ ਹੈ, ਕਿਤੇ ਕੱਖ ਦਾ ਡੱਕਾ ਨਹੀਂ। ਕਿੰਨੇ ਕੰਮ ਕੰਮ ਦੇ ਬੂਟੇ ਲਾਏ ਵੇ, ਅੰਬ ਦਾ ਬੂਟਾ ਲਾਇਆ ਵਾ, ਉਹ ਜਾਮਣ ਦਾ ਲਾਇਆ ਵਾ, ਆਹ ਬੂਟਾ ਲਾਇਆ ਵਾ। ਆਹ ਸਾਹਮਣੇ ਮੱਕੀ ਬੀਜੀ ਵੀ ਹੈ, ਕਿੱਲਾ ਪੌਣਾ ਕਿੱਲਾ। ਫਸਲ ਬਾੜੀ ਇੰਨੀ ਸੋਹਣੀ ਸੀ ਯਾਰ, ਹਰੇਕ ਕੰਮ ਦਾ ਇੰਨਾ ਤਜਰਬਾ ਦਾ। ਆਹ ਗੰਨਾ ਦਾ ਸਾਰਾ ਗੰਨਾ ਗੇਰਤਾ, ਇੱਕ ਟਰਾਲੀ ਭਰ ਕੇ ਲੈ ਗਿਆ ਬੁੱਢੇ ਵਾਲ ਨੂੰ ਤਕੜੀ। ਬਹੁਤ ਵੀਰੇ ਨੁਕਸਾਨ ਹੋ ਗਿਆ ਇੱਥੇ। ਇਹ ਆ ਤਾਂ ਜਦ ਮੈਂ ਆ ਕੇ ਦੇਖਿਆ, ਚੱਕ ਕੇ ਮੋਰਿੰਡੇ ਨੂੰ ਵੀ ਲੈ ਗਏ, ਫਿਰ ਕਿਆ ਬਣਨਾ ਤਾ। ਦੇਖੋ ਕਿੰਨੇ ਕੰਮ ਕੰਮ ਦੇ ਬੂਟੇ ਲਾਏ ਵੇ, ਅਮਰੂਦ ਦਾ ਬੂਟਾ ਲਾਇਆ ਵਾ। ਇੱਧਰ ਦੇਖੋ ਕਿੰਨੇ ਸੋਹਣੇ ਸੋਹਣੇ ਬੂਟੇ। ਆਹ ਪਿਆਜ਼ ਲਾਇਆ ਵਾ। ਆਹ ਮੱਕੀ ਦੇਖ ਲਓ ਕਿੰਨੀ ਕੰਮ ਦੀ ਹੈ ਸਾਰੀ, ਪਰ ਸਪਰੇਅ ਸਪਰੂ ਦੋ ਤਿੰਨ ਤਾਂ ਸਪਰੇਹਾਂ ਕਰਤੀਆਂ ਇਹਦੇ ਪਰ। ਇੱਧਰ ਦੇਖ ਲੈ ਆਪਣਾ ਫਸਲ, ਇੰਨੀ ਸੋਹਣੀ ਫਸਲ ਹੋਣੀ, ਇੰਨਾ ਤਜਰਬਾ ਦਾ ਕੰਮ ਦਾ ਵੀ ਗੱਲ ਛੱਡ ਦਿਓ, ਇੰਨਾ ਨੁਕਸਾਨ ਹੋ ਗਿਆ ਸਾਲਾ ਵੀ ਪੁੱਛੋ ਨਾ ਕੁਛ। 4 ਦਿਨ ਨੂੰ ਸਾਰੇ 10 ਦਿਨ ਰਹਿ ਗਏ ਤੇ ਚਲੇ ਜਾਣਾ ਤਾਂ, ਪਰ ਰੱਬ ਨੂੰ ਮਨਜ਼ੂਰ ਹੀ ਨਹੀਂ ਥਾ। ਪਤਾ ਨਹੀਂ ਕਿਆ ਕਿਸੇ ਦੀ ਹਾਂ ਪਈਗੀ। 10 ਦਿਨ ਰਹਿ ਗਏ ਤੇ ਸਾਰੀ ਸਿੱਧੀ ਟਿਕਟ ਤੀ, ਕਿਤੇ ਰੁਕਣਾ ਨਹੀਂ ਥਾ, ਕਿਤੇ ਕੁਛ ਨਹੀਂ ਥਾ। ਬਸ ਬਈ ਇਹ ਸਾਲੀ ਮਾੜੀ ਕਿਸਮਤ ਹੁੰਦੀ ਹੈ, ਫਿਰ ਕੁਛ ਨਹੀਂ ਬਣਦਾ। ਬਹੁਤ ਲੋੜਾ ਹੋ ਗਿਆ। ਇੰਨੇ ਪੈਸੇ ਲਾ ਕੇ ਮੈਂ ਸਾਰਾ ਕੰਮ ਬਾਹਰ ਦਾ ਕਰਿਆ, ਕੰਪਲੀਟ ਹੋ ਗਿਆ ਸਾਰਾ। ਗੱਡੀ ਕਰੀ ਵੀ, ਬੈਗ ਭਰੇ ਵੇ ਕੱਪੜਿਆਂ ਦੇ, ਸਿਰੇ ਪਰ ਜਾ ਕੇ ਸੁਆਹ ਹੋ ਗਈ।
ਆਹ ਮੋਟਰ ਹੈ ਵੀਰੇ ਆਪਣੀ, ਇੱਥੇ ਹੀ ਕੰਮ ਹੋ ਗਿਆ। ਹਾਏ ਰੱਬਾ, ਮੈਂ ਇੱਥੇ ਫਰਿੱਜ ਤੇ ਕਰੰਟ ਲੱਗਿਆ ਤਾਰਾਂ ਗੈਲ ਤੇ। ਨਾ ਅਰਥ ਵਿੱਚ ਕਿਤੇ ਇੰਨਾ ਕਰੰਟ ਹੁੰਦਾ ਹੁੰਦਾ, ਕਿਆ ਖਾ ਗਿਆ। ਬਹੁਤ ਬਈ ਵਾਹਿਗੁਰੂ ਨੇ ਲੋੜਾ ਕਰਿਆ, ਧੱਕਾ ਕਰਿਆ ਬਹੁਤਾ। ਤਾਂ ਉਹੀ ਗੱਲ ਹੈ ਬਈ, ਹੁਣ ਤੇਰਾ ਭਾਣਾ ਮਿੱਠਾ ਲੱਗੈ, ਆਹੀ ਗੱਲ ਮੰਨਣੀ ਪੈਣੀ ਹੈ। ਪਰ ਰੱਬ ਨੇ ਬਹੁਤ ਮਾੜੀ ਗੱਲ ਕਰੀ। ਕੋਲ ਭਈਏ ਗੰਨੇ ਕੱਢਦੇ ਆ, ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ। ਉਹਦਾ ਕਿਤੇ ਪਾਣੀ ਪੀਣ ਆ ਗਿਆ ਭਈਆ, ਉਹਨਾਂ ਦੇਖ ਲਿਆ ਵੀ ਤੇਰੇ ਤਾਂ ਕਰੰਟ ਲੱਗ ਗਿਆ। ਜਦੇ ਮੈਨੂੰ ਫੋਨ ਕਰਿਆ, ਮਾਮੇ ਦੇ ਮੁੰਡੇ ਆ ਗਏ ਜਦੇ। ਫਿਰ ਕਿਆ ਬਣਨਾ ਤਾ ਬਈ, ਇਹਨਾਂ ਦਾ ਕੰਮ ਹੋ ਗਿਆ। ਹੇ ਵਾਹਿਗੁਰੂ, ਇੰਨਾ ਧੱਕਾ ਤਾਂ ਨਾ ਕਰਦਾ। ਚਲੋ, ਜੋ ਪਰਮਾਤਮਾ ਨੂੰ ਵੀਰੇ ਮਨਜ਼ੂਰ ਆ, ਉਹੀ ਹੁੰਦਾ ਹੈ।